<speaking in foreign language> go back, go back, go back! Go back. ਮਰਦਾਬਾਦ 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 ਖਾਨਾ ਦੇ ਕਾਦਲ ਮਰਦਾਬਾਦ ਮਰਦਾਬਾਦ ਹਿੰਦੂਆ ਬੰਦਨੀ ਸਾਡੇ ਇੱਕ ਸਮਾਜ ਦੇ ਕਾਦਲ ਕਿੱਥੇ ਹੈ ਸਾਡੇ ਮੋਰ ਨੇਖਾ ਲਈ ਲਗਣ ਨੋਟ ਕੀ ਹੈ ਅਜੇ ਸਰ ਕੋਈ ਨਾ ਆਉਂਦਾ ਜੀ ਮਰਦਾਬਾਦ ਮਰਦਾਬਾਦ ਅਸੀਂ ਬਹੁਤ ਬੈਨ ਨੂੰ ਕੋਈ ਗੱਲ ਨਹੀਂ ਨੇ ਵੀ راستਾ ਰੋਕੰਨੀ ਨਹੀਂ ਹਾਂਜੀ ਅਸੀਂ ਪਿੰਡ ਵਾਲੀ ਦੀ ਬੇਨਤੀ ਸਾਡੀ ਬੇਨਤੀ ਆਸ ਚੋਲੋ ਕਾਗਜ਼ਦਲ ਕੋਲ ਦੱਸ ਸਾਨੂੰ ਚੋਲੋ ਕਾਗਜ਼ਦਲ ਕੋਲ ਕੌਣ ਹੈ ਸੈਰਦੇ ਨਹੀਂ ਹੁਣਾ ਅਸੀਂ ਇਥੋਂ ਫਾਨ ਗ੍ਰਿਫਤਾਰ ਕਰ ਲੈ ਗ੍ਰਿਫਤਾਰ ਕਰੋ ਅਸੀਂ ਸੈਰਦੇ ਨਹੀਂ ਹੁਣਾ ਅਸੀਂ ਸਾਡੇ ਉੱਤੇ ਸਾਡੀਆਂ ਗੱਲਾਂ ਦਾ ਜਵਾਬ ਦੇ ਅਸੀਂ ਸੈਰਦੇ ਨਹੀਂ ਹੁਣਾ ਅਸੀਂ ਰਸਤਾ ਨਹੀਂ ਰੋਕਾਂਗੇ ਜੀ ਜੀ ਮੁਬਾਰਕ نہیں دیا بہت بڑا بولا باد بولا باد زندہ باد ਆਵੇ ਕੇ ਉੱਤਰ ਉੱਤਰ ਕੇ ਆਵੇ ਜੀ ਉੱਤਰ ਕੇ ਅਸੀਂ ਧੋਬਾ ਵਿੱਚ ਬੈਠੇ ਸਰਦਾਰ ਜੀ ਸਰਦਾਰ ਜੀ ਕਿਹੜਾ ਮਾਰਿਆ ਅਮੀਰ ਯਾਰ ਯਾਰ ਆ ਜਾਓ ਆ ਜਾਓ ਤੁਸੀਂ ਆ ਜਾਣੇ ਆ ਜਾਓ ਕੁਐਸਚਨ ਤੇ ਉਹ ਤਾਂ ਆ ਗਿਆ ਸਾਥਰੀ ਗਰਮੀ ਕੋ ਜੀ ਅਸੀਂ ਤੁਸੀ ਸਾਨੂੰ ਇੱਕ ਗੱਲ ਦਾ ਜਵਾਬ ਦੱਸੋ ਅਸੀਂ ਦੇਰ ਨੇ ਜਵਾਬ ਨਜਾਇਜ਼ੀ ਦੱਸੋ ਦੇਖੋ ਇੱਕ ਬੇਨਤੀ ਸਾਡੀ ਹੋ ਰਹੀ ਹੈ ਜੇ ਪਹਿਲੇ ਇਸ ਗੱਲ ਦਾ ਨਹੀਂ ਅਸੀਂ ਨਹੀਂ ਜੇ ਅਸੀਂ ਤੁਹਾਡੇ ਅੰਦਰ ਹੁਣ ਇੱਕ ਬਈ ਉਹਦੇ ਸੁਣਨਾ ਸੁਣਨਾ ਚਲੋ ਜਵਾਬ ਦਿਓ ਇਸ ਗੱਲ ਦਾ ਚਲੋ ਬੇਨਤੀ ਬੋਲੋ ਦੇਖੋ ਸਰਾਂ ਦਾ ਪੰਜਾਬ ਜਾਂ ਹਰਿਆਣਾ ਸਰਕਾਰ ਦਾ ਮੁੱਦਾ ਹੈ ਠੀਕ ਹੈ ਜੀ ਪੰਜਾਬ ਚ ਉਹਨਾਂ ਨੂੰ ਤੁਸੀਂ ਪੁੱਛ ਸਕਦੇ ਹੋ ਔਰ ਜਿਹੜਾ ਵੀ ਐਸਐਸਟੀ ਉਹਨੂੰ ਵੀ ਸਹੀ ਪਾੜੀਆਂ ਫੇਕ ਸਾਹ ਦਾ ਖਮਾ ਠੀਕ ਹੈ ਇੱਚ ਮੈਨੂੰ ਵੀ ਤਕਲੀਫ ਹੈ ਆ ਜਲਦੀ ਕਰੋ ਕੋਈ ਗੱਲ ਦੀ ਉਹਨੂੰ ਇਨਸਾਫ ਮਿਲੂਗਾ ਔਰ ਜਿਹੜਾ ਕੋਰਟ ਜੋ ਫੈਸਲਾ ਕਰੂਗਾ ਜਿਹੜੀ ਸਰਕਾਰ ਤੇ ਵੀ ਉਹ ਉਹਨਾਂ ਨੂੰ ਜਰੂਰ ਉਸ ਬੱਚੇ ਨੂੰ ਇਨਸਾਫ ਕਰਕੇ ਮਿਲੇਗਾ ਦੇਖੋ ਤੁਸੀਂ ਵੀ ਉਹ ਮੈਨੂੰ ਵੀ ਪਤਾ ਕਿ ਜੋ ਚਲਾ ਜਾਂਦਾ ਉਹ ਵਾਪਸ ਨਹੀਂ ਮਿਲਦਾ ਪਰ ਉਹਦੇ ਇਨਸਾਫ ਲਈ ਆਪਾਂ ਜਰੂਰ ਲੜਾਈ ਚਲੋ ਠੀਕ ਹੈ ਅਗਲਾ ਸਵਾਲ ਇਹ ਦੇਖ ਇੱਕ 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 ਮੈਂ ਪਾਸ ਇੱਕ ਬਹੁਤ ਹੀ ਨਾ ਬਹੁਤ ਹਰਿਆਣੇ ਦੇ ਵਿੱਚ ਸਰਕਾਰ ਕਹਦੀ ਆ ਕਹਿੰਦੀ ਸੀ ਹਾਂ ਹਾਂ ਹਰਿਆਣੇ ਦੇ ਵਿੱਚ ਸਰਕਾਰ ਕਹਿੰਦੀ ਸੀ ਉਹ ਬਾਰਡਰ ਹੈ ਪੰਜਾਬ ਦਾ ਬਾਰਡਰ ਨਹੀਂ ਹਰਿਆਣੇ ਦੇ ਵਿੱਚ ਬੀਬੀ ਜੀ ਭੈਣ ਜੀ ਹਰਿਆਣੇ ਦੇ ਵਿੱਚ ਸਰਕਾਰ ਕਹਦੀ ਸੀ ਇਹ ਇਹ ਗੱਲਾਂ ਉਹਨਾਂ ਸਰਕਾਰ ਹਰਿਆਣੇ ਦੇ ਵਿੱਚ ਸਰਕਾਰ ਕਹਿੰਦੀ ਅਸੀਂ ਜਿਹੜੇ ਇੱਥੇ ਗੱਲ ਕਰ ਚੁੱਕੇ ਹਾਂ ਪ੍ਰਿੰਸੀਪਲ ਦੇਖੋ ਜੀ ਇਹ ਬੀਜੇਪੀ ਦੀ ਸਰਕਾਰ ਹੈ ਪੰਜਾਬ ਦੀ ਤੁਸੀਂ ਵੋਟਾਂ ਕਿਹਦੇ ਵਾਸਤੇ ਮੰਗਣ ਆਏ ਹੋ ਪੰਜਾਬ ਸਰਕਾਰ ਤੁਸੀਂ ਵੋਟਾਂ ਕਿਹਦੇ ਵਾਸਤੇ ਮੰਗਣ ਆਏ ਹੋ ਤੁਸੀਂ ਕਿਹਦੇ ਉਮੀਦਵਾਰ ਹੋ ਇੱਕ ਮਿੰਟ ਮੇਰੀ ਗੱਲ ਸੁਣੋ ਜਦੋਂ ਅਸੀਂ ਪਹਿਲਾਂ ਉੱਥੇ ਮੂਵਮੈਂਟ ਲੜੀ ਧਰਨੇ ਦੇ ਬੈਠੇ ਦੇਖੋ ਸੋਨ ਤੋਂ ਮੇਰੀ ਬੇਨਤੀ ਹੈ ਮੇਰੀ ਬੇਨਤੀ ਹੈ ਸੁਣ ਲਓ ਅੰਮ੍ਰਿਤਸਰ ਅੱਜ ਧਰਨੇ ਦੇ ਬੈਠੇ ਕੁਝ ਗੱਲਾਂ ਦੇ ਉੱਤੇ ਫੈਸਲਾ ਹੋਇਆ ਆ ਪੜਿਓ ਜਿੱਦਾਂ ਸਾਡਾ ਸਵਾਲ ਕਾਨੂੰਨੀ ਬਣਾਤਾ ਜਾਊਗਾ ਬਣਿਆ ਕਿ ਨਹੀਂ ਬਣਿਆ ਜਿੱਥੇ ਬਣਾ ਰਿਹਾ ਹੁੰਦਾ ਯਾਰ ਕਿਹੜੇ ਵਾਲਾ ਐਮ ਐਸ ਸੀ ਜਿਹੜੀ ਹੈ ਪਹਿਲਾ ਫੈਸਲਾ ਇਹ ਹੋਇਆ ਸੀ ਆਪਾਂ ਜਦੋਂ ਵੀਰਜੀ ਫੈਸਲਾ ਕਰਕੇ ਆਈਆਂ ਉੱਥੇ ਆਪਣੇ ਫੈਸਲੇ ਮਨਵਾ ਮਨਵਾ ਕੇ ਉੱਠ ਕੇ ਆਈਆਂ ਮਨਵਾ ਲੈ ਲਾਗੂ ਕਰਾਉਣੇ ਆ ਲਾਗੂ ਹੋ ਗਏ ਨਾ ਲਾਗੂ ਨਹੀਂ ਹੋਏ ਐਮ ਐਸ ਪੀ ਪੰਜਾਬ ਚ ਲਾਗੂ ਹੈ ਇੱਥੇ ਲੱਗੂਆ ਮਸਲਾ ਜੀ ਮੈਡਮ ਨਹੀਂ ਇੱਕ ਮਿੰਟ ਬੰਦ ਕਰ ਮੈਡਮ ਜੀ ਉਹਦੇ ਲਈ ਮੈਂ ਕੋਸ਼ਿਸ਼ ਕਰ ਇੱਕ ਸੁਣੋ ਪਹਿਲਾਂ ਠੀਕ ਹੈ ਇੱਕ ਸੁਣੋ ਪਹਿਲਾਂ ਕੱਲ ਤੁਹਾਡਾ ਉਮੀਦਵਾਰ ਕਹਿੰਦਾ ਆਜਵਾ ਡਾਤੀ ਇੰਨਾ ਗਲਤ ਬੋਲਿਆ ਜੇ ਤਾਂ ਸਾਡਾ ਕੋਈ ਟੋਪਿਕ ਮੈਨੂੰ ਦੇਖੋ ਮੈਂ ਆਪਣੀ ਗੱਲ ਕਰ ਰਹੀ ਹਾਂ ਇਹ ਡੰਡੇ ਦੇ ਯਾਰਵਾ ਦੋ ਜਣੇ ਨਹੀਂ ਨਹੀਂ ਮੈਂ ਆਪਣੀ ਗੱਲ ਕਰ ਰਹੀ ਹਾਂ ਦੋ ਜਣੇ ਮਗਰੋਂ ਕਿਹਾ ਮੇਰੇ ਪੈਰੀਂ ਪਹਿਣਗੇ ਉਹਨਾਂ ਦੇ ਤਿੰਨ ਅੱਗੇ ਦੇ ਦੇਖੋ ਜੰਗ ਬੋਲ ਤੂੰ ਬਸ ਹਰ ਇੱਕ ਦੀ ਆਪਣੀ ਸੋਚ ਹੁੰਦੀ ਹੈ ਜੇ ਮੈਂ ਤੁਹਾਡਾ ਦਰਦ ਸਮਝਦੀਆਂ ਤਾਂ ਮੈਂ ਤੁਹਾਨੂੰ ਜਿੱਦਾਂ ਕਿ ਦੁਨੀਆ ਭਰ ਚ ਪਤਾ ਆ ਪਈ ਕਸਾਇਨ ਮਜ਼ਦੂਰ ਦਾ ਜਿਹੜਾ 1 ਸਾਲ ਦਾ ਅੰਦੋਲਨ ਚੱਲਿਆ ਸੀਗਾ ਦਿੱਲੀ ਦੀਆਂ ਬਰੂਹਾ ਤੇ ਪ੍ਰਧਾਨ ਮੰਤਰੀ ਮੋਦੀ ਸਾਡੀਆਂ ਨਾਲ ਸਾਰੇ ਵਾਅਦੇ ਕਰਕੇ ਉਹਨਾਂ ਨੂੰ ਲਾਗੂ ਕਰਨ ਤੋਂ ਇਨਕਾਰੀ ਹੋਇਆ ਉਲਟ ਸਾਡੇ ਲੋਕਾਂ ਨੂੰ ਹਲੇ ਵੀ ਅੱਤਵਾਦੀ ਤੇ ਵੱਖਵਾਦੀ ਦੱਸ ਰਹੇ ਆ ਪਾ ਸਾਡਾ ਵਿਰੋਧ ਲਖੀਮਪੁਰ ਖੇੜੀ ਦੇ ਕਾਤਲਾ ਨੂੰ ਸਜਾ ਦਵਾਣਾ ਚੁੱਪ ਕਰਨ ਦੇ ਕਾਤਰਾ ਨੂੰ ਫਾਇਨਵਾਲ ਲਈ ਤੇ ਜਿਹੜੇ ਸਾਡੇ ਬੰਦੇ ਹੁਣ ਵੀ ਤੁਰੇ ਹੋ ਆ ਦਿੱਲੀ ਨੂੰ ਕਿਸਾਨ ਮਜ਼ਦੂਰ ਉਹਨਾਂ ਦੇ ਰਾਹਾਂ ਚ ਕਿੰਨੇ 18 ਔਰ ਸਾਡੀਆਂ ਸਾਰੀਆਂ ਮੰਗਾਂ ਲਾਗੂ ਕਰਾਉਣ ਲਈ ਆ ਅਸੀਂ ਬੀਜੇਪੀ ਦੇ ਜਿੱਥੇ ਵੀ ਜਾਊਗੇ ਕੈਂਡੀਡੇਟ ਉੱਥੇ ਡਟ ਕੇ ਵਿਰੋਧ ਕਰਾਂਗੇ ਬੀਜੇਪੀ ਬੁਰੀ ਤਰ੍ਹਾਂ ਹਾਰੂਗੀ ਇਹ ਸਾਡਾ ਸਾਰਿਆਂ ਦਾ ਪੰਜਾਬ ਦੇ ਵਿੱਚ ਬੀਜੇਪੀ ਦਾ ਕਦੇ ਵੀ ਖਾਤਾ ਨਹੀਂ ਖੁੱਲੂਗਾ ਮੇਰਾ ਨਾਮ ਸ਼ੇਰ ਜੰਗ ਬਹਾਦਰ ਸਿੰਘ ਕਿਹੜਾ ਪਿੰਡ ਆ ਜਿੱਥੇ ਤੁਸੀਂ ਬੀਜੇਪੀ ਦਾ ਪ੍ਰੋਮੋ ਕਰ ਰਹੇ ਹੋ ਇਹ ਬਾੜੀਆਂ ਦੇ ਵਿੱਚ ਅਸੀਂ ਵਿਰੋਧ ਕਰਦੇ ਹਾਂ ਸੰਜੋਗ ਕਿਸਾਨ ਮੋਰਚੇ ਦੇ ਸੱਦੇ ਤੇ ਪਾਜ ਪਾ ਦੇ ਜਿੰਨੇ ਵੀ ਜਿਹੜੇ ਕੈਂਡੀਡੇਟ ਹੈ ਜਿੱਥੇ ਵੀ ਜਾਂਦੇ ਆ ਆਪਣੇ ਪ੍ਰਚਾਰ ਲਈ ਉੱਥੇ ਅਸੀਂ ਇਹਨਾਂ ਦਾ ਵਿਰੋਧ ਕਰਦੇ ਆ ਸਾਡੀਆਂ ਜਿਹੜੀਆਂ ਮੰਗਾਂ ਆ ਕਿ ਜਿਸ ਵੇਲੇ ਸੰਘਰਸ਼ ਦੇ ਦੌਰਾਨ ਇਹਨਾਂ ਨੇ ਰਸਤੇ ਰੋਕੇ ਕੰਨ ਲਾਏ ਦੁਵਾਰਾ ਕੀਤੀਆਂ ਬੈਰੀਕੇਡ ਲਾਏ ਗੋਲੀਆਂ ਚਲਾਈਆਂ ਅਥਰੂ ਗਏ ਗੋਲੇ ਛੱਡੇ ਸਾਡੇ ਉੱਥੇ ਕਿਸਾਨਾਂ ਨੂੰ ਜਿਹੜਾ ਗੋਲੀਆਂ ਜਿਹੜੀਆਂ ਚਲਾਈਆਂ ਤੇ ਉੱਥੇ ਜਿਹੜਾ 400 ਕਿਸਾਨ ਸਾਡਾ ਜਿਹੜਾ ਫਟਕੜ ਕਰ ਦਿੱਤਾ ਇਹਨਾਂ ਨੇ ਤੇ ਜਿਹੜਾ ਛੁੱਭ ਕਰਨ ਸਿੰਘ ਸਾਡਾ ਜਿਹਦੇ ਪਿਛਲੇ ਪਾਸੇ ਗੋਲੀ ਮਾਰ ਕੇ ਨੂੰ ਛੀਦ ਕਰ ਦਿੱਤਾ ਨੌਜਵਾਨ ਨੂੰ ਕੀ ਐਸੀ ਇਹ ਦੇਸ਼ ਦੇ ਵਿਛਿੰਦੇ ਨਹੀਂ ਹੈਗੇ ਸਾਨੂੰ ਦਿੱਲੀ ਜਾਣ ਤੋਂ ਕਿਉਂ ਰੋਕਦੇ ਆ ਅਸੀਂ ਇਹ ਪੁੱਛਣਾ ਚਾਹੁੰਦੇ ਆ ਅਸੀਂ ਇਹ ਵੀ ਪੁੱਛਣਾ ਚਾਹੁੰਦੇ ਆ ਕਿ ਜਿਹੜਾ ਸਾਡਾ ਸੰਘਰਸ਼ ਚੱਲਿਆ ਦਿੱਲੀ ਦੇ ਵਿੱਚ ਜਿਹੜਾ ਇੱਕ ਸਾਢੇ 380 ਦਿਨ ਚੱਲਿਆ ਉਦੇ ਵਿੱਚ ਜਿਹਨੇ ਮਕਰਨ ਕਾਲੇ ਕਾਨੂੰਨ ਵਾਪਸ ਕਰਾ ਕੇ ਸੰਯੁਕਤ ਮੋਰਚਾ ਆਇਆ ਤਾਂ ਉਸ ਵੇਲੇ ਇੱਕ ਐਮਐਸ ਐਸਪੀ ਦਾ ਜਿਹੜਾ ਕਾਨੂੰਨ ਦੀ ਬਹਿਬਾ ਕੀਤਾ ਹੋਇਆ ਸੀ ਬਣਾਵਾਂਗੇ ਪਰ ਉਹ ਅੱਜ ਤੱਕ ਬਣਾਇਆ ਨਹੀਂ ਉਹ ਕਿਉਂ ਨਹੀਂ ਬਣਾਇਆ ਦੂਸਰੀ ਗੱਲ ਇਹ ਆ ਆ ਸਾਡਾ ਪਖੜਾ ਡਿਆ ਸਾਡਾ ਪੌਂਗ ਡਿਆ ਜਿਹੜੇ ਇਹਨਾਂ ਨੇ ਡੈਮ ਸੇਫਟੀ ਕਾਨੂੰਨ ਬਣਾ ਕੇ ਸਾਡੇ ਪੰਜਾਬ ਤੋਂ ਖੋਲੇ ਸਾਡੇ ਪੰਜਾਬ ਦਾ ਪਾਣੀ ਹੈ ਇਹ ਸਾਡੋ ਖੋਲ ਲਿਆ ਉਹਨਾਂ ਨੇ ਅਸੀਂ ਜਿਹੜਾ 220 ਬਿਜਲੀ ਬੈਲਿਆ ਉਨੇ ਉਹ ਸਾਡੇ ਨਾਲ ਵਾਅਦਾ ਕੀਤਾ ਉਹ ਵਾਅਦਾ ਖਲਾਫੀ ਕੀਤੀ ਇਹਨਾਂ ਨੇ ਮੁੜ ਕੇ ਪਾਰਲੀਮੈਂਟ ਦੇ ਵਿੱਚ ਉਹ ਕਾਨੂੰਨ ਫੇਰ ਲੈ ਆਂਦਾ ਤੇ ਜਿਹੜਾ ਮਿਸ਼ਰਾ ਕਹਣੀ ਇਹਦੇ ਪੁੱਤ ਨੇ ਸਾਡੇ ਕਿਸਾਨਾਂ ਨੂੰ ਬਦਰ ਕੇ ਮਾਰ ਦਿੱਤਾ ਥਾਰ ਦੇ ਥੱਲੇ ਇੱਕ ਸਾਡਾ ਤੁਹਾਡਾ ਉਤਰ ਪ੍ਰੇਡਕ ਵੀ ਉੱਥੇ ਜਿਹੜਾ ਚੀਜ਼ ਹੋਇਆ ਪਰ ਉਹਨੂੰ ਬਚਾਉਣ ਲਈ ਇਹਨਾਂ ਨੇ ਕਹਣੀ ਨੂੰ ਆਪਣੇ ਕਹਿੰਦੇ ਦੀ ਮੰਤਰੀ ਮੰਡਲ ਤੋਂ ਬਾਹਰ ਨਹੀਂ ਕੱਢਿਆ ਇਹਨਾਂ ਨੇ ਉਹਨੂੰ ਕੱਢਿਆ ਨਹੀਂ ਹੋਟਲ ਤੋਂ ਫੇਰ ਦੇ ਦਿੱਤੀ ਆ ਅੱਜ મોદી ਕੋਈ ਮਗਲਾਈ ਦੀ ਨਹੀਂ ਗੱਲ ਕਰਦਾ ਕੋਈ ਕਿਸੇ ਦੀ ਨੌਕਰੀ ਦੀ ਗੱਲ ਨਹੀਂ ਕਰਦਾ 15 ਲੱਖ ਪੌਂਡ ਦੀ ਗੱਲ ਕੀਤੀ ਉਹ ਵੀ ਕੋਈ ਗੱਲ ਨਹੀਂ ਕਰਦਾ ਅੱਜ ਕੀ ਇਹਨੇ ਛੱਡਿਆ ਕਹਿੰਦਾ 70 ਸਾਲ ਦੇ ਵਿੱਚ ਜੋ ਬਣਿਆ ਉਹ ਅੱਜ ਲੋਦੀ ਨੇ ਉਹ ਬੀਏ ਚੈਨਲ ਵੇਚ ਦਿੱਤਾ ਇਹਨੇ ਜਹਾਜ਼ ਵੇਚ ਦਿੱਤੇ ਰੇਲਵੇ ਸਟੇਸ਼ਨ ਵੇਚ ਦਿੱਤੇ ਇਹਨੇ ਕਿਹੜਾ ਜਿਹੜਾ ਮਹਿਕਮਾ ਛੱਡਿਆ ਬੈਂਕਾਂ ਇਹਨੇ ਉਹਨਾਂ ਨੂੰ ਦੇ ਦਿੱਤੀਆਂ ਰੇਲਾਂ ਵੇਚ ਦਿੱਤੀਆਂ ਸਟੇਸ਼ਨ ਦੇ ਦਿੱਤੇ ਕੋਈ ਵੀ ਮਹਿਕਮਾ ਨਹੀਂ ਜਿਹੜਾ ਛੱਡਿਆ 70 ਸਾਲ ਦੇ ਵਿੱਚ ਬਣਾਇਆ ਕਹਿੰਦੇ ਹੁੰਦੇ ਆ ਇਹ ਕਹਿੰਦੇ ਹੁੰਦੇ ਆ ਕਿ ਇੱਕ ਬੰਦਾ ਕਹਿੰਦਾ ਕਿ ਮੈਂ ਆਪਣੇ ਪੇ ਦਾਦੇ ਪੁਰਖਿਆਂ ਦੀ ਜ਼ਮੀਨ ਵੇਚ ਕੇ ਇੱਕ ਕਾਰ ਲੈ ਲਈ ਇੱਕ ਬਹੁਤ ਵੱਡੀ ਕੋਠੀ ਬਣਾ ਲਈ ਤਾਂ ਵੀ ਕਹਿੰਦਾ ਮੇਰੇ ਪੁਰਖਿਆਂ ਨੇ 70 ਸਾਲਾਂ ਦੇ ਵਿੱਚ ਕੀ ਬਣਾਇਆ ਇਹ ਤਾਂ ਛੜਮਾਰੀ ਕੋਈ ਗੱਲ ਨਹੀਂ ਜਿਹੜੀ 70 ਸਾਲ ਦੇ ਵਿੱਚ ਜੋ ਕੁਝ ਬਣਾਇਆ ਇਹਨੇ ਕੱਲਾ ਕੱਲਾ ਕਰਕੇ ਵੇਚ ਦਿੱਤਾ ਇਹ ਸਵਾਲਾਂ ਨੂੰ ਲੈ ਕੇ ਅਸੀਂ ਅੱਜ ਏ ਹਲਕੇ ਤੋਂ ਜਿਹੜੀ ਉਮੀਦਵਾਰ ਆ ਭਾਜਪਾ ਜੀ ਉਹਨੂੰ ਸਵਾਲ ਕਰਨ ਲਈ ਇੱਥੇ ਇਕੱਠੇ ਹੋਏ ਸੀ ਜਿਹੜਾ ਅੱਧਾ ਪੌਣਾ ਘੰਟਾ ਅਸੀਂ ਉਹਨੂੰ ਰੋਕਿਆ ਪਰ ਉਹ ਜਵਾਬ ਦੇ ਜਵਾਬ ਜਿਹੜੇ ਆ ਕੋਈ ਮੈਨੂੰ ਨਹੀਂ ਲੱਗਦਾ ਬਈ ਉਹਨਾਂ ਤਸੱਲੀ ਬਖਸ਼ ਦਿੱਤੇ ਆ ਤੇ ਮੈਂ ਦਾ ਬੇਨਤੀ ਕਰੂੰਗਾ ਆਉਣ ਵਾਲੇ ਸਮੇਂ 'ਚ ਜਿੱਥੇ ਵੀ ਇਹ ਆਉਂਦੇ ਭਾਜਪਾ ਦੇ ਉਮੀਦਵਾਰ ਆਗੂ ਉਹਨਾਂ ਦਾ ਇੱਦੈ ਘਰਾਓ ਕਰੋ ਇੱਕ ਬੇਨਤੀ ਜ਼ਰੂਰੀ ਆ ਆਪਸ ਵਿੱਚ ਸਾਂਝੇ ਦੇ ਨਾਲ ਜਿਹੜਾ ਉਹ ਆਪਾਂ ਸੰਗਠਨ ਚਲਾਈਏ ਇਹ ਬੇਨਤੀਆਂ ਕਰਦੀਆਂ ਸੀ ਧੰਨਵਾਦ ਮੰਡਾ ਲੋਕ ਸਭਾ ਨੂੰ ਲੈ ਕੇ ਸਾਰੇ ਕੈਂਡੀਡੇਟਾਂ ਵੱਲੋਂ ਚੋਣ ਪ੍ਰਚਾਰ ਕੀਤਾ ਜਾ ਰਿਹਾ ਤੇ ਅੱਜ ਤੁਹਾਡੇ ਬਾੜੀਆਂ ਪਿੰਡ ਦੇ ਵਿੱਚ ਨੀਤਾ ਸੰਪ੍ਰਕਾਸ਼ ਦਾ ਵਿਰੋਧ ਕੀਤਾ ਗਿਆ ਹੈ ਕੀ ਕਹਿਣਾ ਚਾਹੋਗੇ ਐ ਸੰਯੁਕਤ ਕਿਸਾਨ ਮੋਰਚੇ ਦੇ ਪ੍ਰੋਗਰਾਮ ਅਨੁਸਾਰ ਜਿੰਨੇ ਵੀ ਪਾਰਟੀਆਂ ਦੇ ਉਮੀਦਵਾਰ ਇਲੈਕਸ਼ਨ ਨਾਲ ਲੜ ਰਹੇ ਆ ਜਿਹੜੀਆਂ ਭਾਜਪਾ ਤੋਂ ਬਿਨਾਂ ਦੂਜੀਆਂ ਪਾਰਟੀਆਂ ਉਹਨਾਂ ਨੂੰ ਤਾਂ ਜੀ ਸਵਾਲ ਕਰਨ ਦਾ ਸੱਦਾ ਆ ਸਾਰਿਆਂ ਦਾ ਔਰ ਭਾਜਪਾ ਦੇ ਵਾਸਤੇ ਸੰਜੁਕਤ ਕਿਸਾਨ ਮੋਰਚੇ ਦਾ ਸੱਦਾ ਆਇਆ ਵੀ ਭਾਜਪਾ ਨੂੰ ਲਗਦੀ ਬਾਦ ਵਿੱਚ ਪਿੰਡਾਂ ਦੇ ਵਿੱਚ ਵੜਨ ਨਹੀਂ ਦੇਣਾ। ਮਾਲਵੇ ਦੇ ਵਿੱਚ ਹੋਰ ਸਾਰੇ ਇਲਾਕਿਆਂ ਦੇ ਵਿੱਚ ਭਾਜਪਾ ਵਾਲਿਆਂ ਨੂੰ ਪਿੰਡਾਂ ਦੇ ਵਿੱਚ ਵੜਨ ਨਹੀਂ ਦਿੱਤਾ ਜਾਂਦਾ। ਔਰ ਹੈਰਾਨੀ ਦੀ ਗੱਲ ਇਹ ਆ ਵੀ ਜਿਹੜੀ ਸਰਕਾਰ ਆਪਣੇ ਆਪ ਨੂੰ ਆਮ ਆਦਮੀ ਪਾਰਟੀ ਦੀ ਲੋਕਾਂ ਦੀ ਸਰਕਾਰ ਕਹਿੰਦੀ ਆ ਉਹ ਹੀ ਆ ਪਿਛਲੇ ਦਿਨਾਂ ਦੇ ਵਿੱਚ ਰੋਜ਼ ਸਾਡੇ ਕਿਸਾਨ ਜਿਹੜੇ ਆ ਭਾਜਪਾ ਦਾ ਜਦੋਂ ਵਿਰੋਧ ਕਰਨ ਜਾਂਦੇ ਉਹਨਾਂ ਨੂੰ ਚੱਕ ਕੇ ਥਾਣਿਆਂ ਦੇ ਵਿੱਚ ਬਿਠਾ ਲਿਆ ਜਾਂਦਾ ਤੇ ਰਾਤ ਨੂੰ 10 10 11 ਵਜੇ 11 ਵਜੇ ਤੱਕ ਜਦੋਂ ਲੋਕ ਥਾਣੇ ਦਾ ਘਰਾਓ ਕਰਦੇ ਫੇਰ ਉਹਨੂੰ ਛੱਡਿਆ ਜਾਂਦਾ ਤੇ ਚਾਰ ਪੰਜ ਕਿਸਾਨ ਤਾਂ ਸਾਡੇ ਦੋ ਰਾਤਾਂ ਜਿਹੜੇ ਜੇਲ੍ਹ ਵਿੱਚ ਵੀ ਰੱਖਿਆ ਲੋਕਾਂ ਨੇ ਥਾਣੇ ਦਾ ਘਰਾਓ ਕਰਕੇ ਉਹਨੂੰ ਛੱਡਿਆ ਸੋ ਇਹ ਭਾਜਪਾ ਨੂੰ ਇਹਦਾ ਵਿਰੋਧ ਕਰਾਂਗੇ ਭਾਜਪਾ ਦੀਆਂ ਨੀਤੀਆਂ ਜੋ ਕੁਛ ਇਹਨਾਂ ਨੇ ਹਰਿਆਣੇ ਦੇ ਬਾਰਡਰ ਤੇ ਕਿਸਾਨਾਂ ਨਾਲ ਕੀਤਾ ਉਹ ਤੇ ਨਿੰਦਣਯੋਗ ਆ ਜਿੱਦਾਂ ਇਹਨਾਂ ਨੇ ਸਾਨੂੰ ਦਿੱਲੀ ਨੂੰ ਜਾਣ ਤੋਂ ਰੋਕਿਆ ਸੀਗਾ ਚਾਹੀਦਾ ਤਾਂ ਇਦਾਂ ਵੀ ਅਸੀਂ ਵੀ ਇਹਨਾਂ ਦੇ ਰਾਹਾਂ ਦੇ ਵਿੱਚ ਇਸ ਤਰ੍ਹਾਂ ਇੱਕ ਲਿਬ ਵਿਛਾਈਏ ਤੇ ਉਹਨਾਂ ਨੂੰ ਪਿੰਡਾਂ ਦੇ ਵਿੱਚ ਵੜਾ ਨਾ ਦੇ ਲੱਗਦੀ ਬਾਹ ਨੂੰ ਅਸੀਂ ਜਿੰਨਾ ਸਾਡੇ ਤੋਂ ਹੋ ਸਕਿਆ ਸੀ ਇਹਨਾਂ ਦਾ ਪਾਜਪਾ ਦਾ ਵਿਰੋਧ ਜਿਹੜਾ ਉਹ ਵੱਤ ਵਤ ਕਰਦੇ ਰਵਾਂਗੇ ਬਾੜੀਆਂ ਕੱਲਾ ਵਿੱਚ ਮੀਟਿੰਗ ਕੀਤੀ ਆ ਜੀ ਵੋਟਰਾਂ ਦੇ ਵਿੱਚ ਉਤਸ਼ਾਹ ਬਹੁਤ ਹੈ ਕਿਸਾਨ ਵੀਰ ਹੈ ਮੇਰੇ ਮੈਂ ਕਦੀ ਵੀ ਕਹਿੰਦੀ ਉਹਨਾਂ ਨੂੰ ਉਹਨਾਂ ਦੀ ਗੱਲ ਸੁਣੀ ਆ ਔਰ ਮੇਰੇ ਮੈਨੂੰ ਇਹ ਨਹੀਂ ਕਦੀ ਕਿ ਮੈਨੂੰ ਕੋਈ ਡਰ ਹੈ ਉਹਨਾਂ ਤੋਂ ਕਿਉਂਕਿ ਉਹਨਾਂ ਡਰਾਉਣ ਵਾਲੀ ਕੋਈ ਗੱਲ ਹੀ ਨਹੀਂ ਹੈ ਇਨਸਾਨ ਹੈ ਅਸੀਂ ਸਾਰੇ ਇੱਕ ਦੂਜੇ ਦੇ ਖਿਲਾਫ ਹੋ ਸਕਦੇ ਆ ਸਰਕਾਰ ਦੇ ਖਿਲਾਫ ਹੋ ਸਕਦੇ ਆ ਪਰ ਉਹ ਸਰਕਾਰ ਦੇ ਖਿਲਾਫ ਵੀ ਨਹੀਂ ਆ ਉਹਨਾਂ ਦੀਆਂ ਕੁਝ ਮੰਗਾਂ ਆ ਜਿਹੜੀਆਂ ਲੈ ਕੇ ਮੈਂ ਜਰੂਰ ਅੱਗੇ ਚੱਲੂੰਗੀ ਔਰ ਮੈਂ ਉਹਨਾਂ ਨੂੰ ਵਿਸ਼ਵਾਸ ਵੀ ਦਿੱਤਾ ਹੈ ਕਿ ਜੇ ਮੈਨੂੰ ਮੌਕਾ ਮਿਲਿਆ ਤਾਂ ਮੈਂ ਜਰੂਰ ਉਹ ਮੰਗਾਂ ਨੂੰ ਅੱਗੇ ਲੈ ਕੇ ਚੱਲੂੰਗੀ ਪਰ ਮੈਂ ਕਿਸਾਨ ਵੀਰਾਂ ਨੂੰ ਵੀ ਇਹੀ ਅਪੀਲ ਕਰਦੀ ਆ ਕਿ ਤੁਸੀਂ ਵੀ ਇਲੈਕਸ਼ਨ ਦੇ ਵਿੱਚ ਭਾਰਤ ਦੀ ਤਰੱਕੀ ਦੇ ਵਿੱਚ ਯੋਗਦਾਨ ਜਰੂਰ ਪਾਓ ਤਾਂ ਕਿ ਅਸੀਂ ਵੀ ਜਾ ਕੇ ਜਦੋਂ ਅੱਗੇ ਜਾ ਕੇ ਪ੍ਰਧਾਨ ਮੰਤਰੀ ਜੀ ਨਾਲ ਗੱਲ ਕਰੀਏ ਤਾਂ ਉੱਥੇ ਮੈਨੂੰ ਇਹ ਨਾ ਕਹਿਣਾ ਪਵੇ ਕਿ ਇੰਨਾ ਜ਼ਿਆਦਾ ਵਿਰੋਧ ਕਰਦੇ ਆ ਉਹਨਾਂ ਨੇ ਬਿਲਕੁਲ ਨਹੀਂ ਰੋਕਿਆ ਔਰ ਮੈਂ ਆਪ ਚੱਲ ਕੇ ਉਹਨਾਂ ਕੋਲ ਆਈ ਆ ਔਰ ਉਹਨਾਂ ਨੇ ਪੂਰਾ ਰਸਤਾ ਦਿੱਤਾ ਕਿ ਮੀਟਿੰਗ ਕੀਤੀ ਆ ਬਹੁਤ ਅੱਛਾ ਮਾਹੌਲ ਹੈ ਉਹਨਾਂ ਦਾ ਅਧਿਕਾਰ ਹੈ ਵਿਰੋਧ ਕਰਨਾ ਉਹ ਕਰਦੇ ਆ ਸਾਡਾ ਅਧਿਕਾਰ ਹੈ ਸੁਣਨਾ ਔਰ ਉਹਦੇ ਹੱਲ ਕੱਢਣਾ ਔਰ ਐਸੀ ਕਰ ਰਹੇ ਆ ਤੇ ਪਿੰਡ ਦੇ ਮੀਟਿੰਗ ਦੇ ਕਾਨੇ ਦੇ ਦੌਰਾਨ ਕਿੱਧਰ ਹੰਗਾਰਾ ਮਿਲਿਆ ਪੀਜਪੀ ਨੂੰ ਬਹੁਤ ਹੰਗਾਰਾ ਮਿਲ ਰਿਹਾ ਆ ਲੋਕ ਸ਼ਾਂਤ ਹੈ ਪਤਾ ਨਹੀਂ ਕੀ ਗੱਲ ਹੈ ਮੈਂ ਹੁਣ ਉਹੀ ਉਹਨਾਂ ਦਾ ਉਤਸ਼ਾਹ ਭਰਿਆ ਕਿ ਸ਼ਾਂਤ ਨਹੀਂ ਹੋਣਾ ਖੁੱਲ ਕੇ ਅੱਗੇ ਆਓ ਉੜਤਾ ਪਾਣੀ ਪਾਣੀ ਫਿਰ ਆਪਾਂ ਕਹਿ ਕੇ ਕਿਉਂ ਨਹੀਂ ਪਾਣੀ ਇਸ ਕਰਕੇ ਕੋਈ ਮੰਚ ਡਰ ਨਹੀਂ ਹੈ ਕਿਸੇ ਦੇ ਸਾਰੇ ਜਣੇ ਆ ਹਰ ਕੋਈ ਇਨਸਾਨ ਚਾਹੁੰਦਾ ਕਿ ਦੇਸ਼ ਦੀ ਤਰੱਕੀ ਹੋਵੇ ਅਸੀਂ ਵੀ ਇੱਕ ਅੱਛਾ ਦੇਸ਼ ਦੇਖੀਏ ਭਾਰਤ ਦੇਸ਼ ਸਾਡਾ ਬਹੁਤ ਅੱਛਾ ਹੈ ਭਾਰਤ ਨੂੰ ਸੋਨੇ ਦੀ ਜੜੀ ਕਿਹਾ ਜਾਂਦਾ ਸੀ ਉਹਨੂੰ ਦੁਆਰਾ ਉੱਥੇ ਹੀ ਲੈ ਕੇ ਆਣਾ ਇਸ ਪੰਜਾਬ ਨੂੰ ਅਸੀਂ ਰੰਗਲਾ ਪੰਜਾਬ ਬਣਾਣਾ 27 ਚ ਬੀਜੇਪੀ ਦੀ ਸਰਕਾਰ ਬਣਾ ਕੇ ਹੁਣ ਤਾਂ ਸਰਕਾਰ ਬਣਨੀ ਬਣਨੀ ਤੈ ਹੈ ਔਰ ਇਹ ਹੁਸ਼ਿਆਰਪੁਰ ਦੀ ਸੀਟ ਦਾ ਉਹ ਜਿਹੜੇ 400 ਪਾਰ ਦੇ ਵਿੱਚ ਅਸੀਂ ਯੋਗਦਾਨ ਪਾ ਰਹੇ ਆ ਸਾਰੇ ਹਰ ਹਲਕੇ ਦੇ ਵਿੱਚ ਮੈਂ ਨੌ ਹਲਕਿਆਂ ਤੇ ਜਾ ਕੇ ਆਈ ਆ ਕਿਸਾਨ ਵੀਰਾਂ ਨੂੰ ਵੀ ਮਿਲੀ ਆ ਕਿਤੇ ਕੋਈ ਵੀ ਐਦਾਂ ਦੀ ਗੱਲ ਨਹੀਂ ਹਰ ਚਿਹਰੇ ਤੇ ਖੁਸ਼ੀ ਆ ਮੋਦੀ ਜੀ ਨੂੰ ਅੱਗੇ ਲਿਆਂਣ ਲਈ ਪ੍ਰਧਾਨ ਮੰਤਰੀ ਬਣਾਉਣ ਲਈ ਔਰ ਦੇਸ਼ ਦੀ ਤਰੱਕੀ 'ਚ ਯੋਗਦਾਨ ਪਾਉਣ ਲਈ ਧੰਨਵਾਦ ਜੀ